ਸਾਧ ਸੰਗਤ, ਦੇਵੀ ਚੰਦ ਵੀ ਦਸਮ ਪਾਤਸ਼ਾਹ ਜੀ ਦੇ ਚਰਨ ਫੜਨ ਲੱਗਾ ਨਾ, ਵੇਖੋ ਦਸਮ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਜ਼ੋਈ ਕਰਦਾ ਹੈ, ਬੇਨਤੀ ਕਰਦਾ ਪਿਆ। ਹਾਂਜੀ।
ਤੇਰੇ ਬਿਨਾ ਸਾਈਆਂ ਸਾਰੇ ਟੁੱਟ ਗਏ ਸਹਾਰੇ, ਤੇਰੇ ਬਿਨਾ ਸਾਈਆਂ ਸਾਰੇ ਟੁੱਟ ਗਏ ਸਹਾਰੇ। ਗਲੀਆਂ ਦੇ ਕੱਖ ਵੈਰੀ ਹੋ ਗਏ ਅੱਜ ਸਾਰੇ, ਤੇਰੇ ਬਿਨਾ ਸਾਈਆਂ ਸਾਰੇ ਟੁੱਟ ਗਏ ਸਹਾਰੇ। ਪੱਤ ਝੜ ਆਈ ਸੁੱਕ ਗਈਆਂ ਫੁੱਲਵਾੜੀਆਂ, ਜ਼ਾਲਮ ਜਮਾਨਾ ਅੱਜ ਮਾਰਦਾ ਏ ਤਾੜੀਆਂ। ਪੱਤ ਝੜ ਆਈ ਸੁੱਕ ਗਈਆਂ ਫੁੱਲਵਾੜੀਆਂ, ਜ਼ਾਲਮ ਜਮਾਨਾ ਅੱਜ ਮਾਰਦਾ ਏ ਤਾੜੀਆਂ। ਸੋਹਲ ਫੁੱਲਾਂ ਦੇ ਉੱਤੇ ਰੱਖ ਦਿੱਤੇ ਅੰਗਿਆਰੇ ਨੇ, ਤੇਰੇ ਬਿਨਾ ਸਾਈਆਂ ਸਾਰੇ ਟੁੱਟ ਗਏ ਸਹਾਰੇ, ਤੇਰੇ ਬਿਨਾ ਸਾਈਆਂ ਸਾਰੇ ਟੁੱਟ ਗਏ ਸਹਾਰੇ। ਫਿਰ ਜਾਣ ਕਿਲ ਜਾਣਾ ਅੱਖੀਆਂ ਚੋਂ ਜੋਤੀ ਨੇ,
ਫਿਰ ਜਾਣ ਕਿੱਲ, ਕਿੱਲਾਂ ਨੇ ਅੱਖਾਂ ਵਿੱਚ ਹੁਣ ਫਿਰ ਜਾਣਾ। ਆਖੋ ਸਤਨਾਮ ਸ੍ਰੀ। ਫਿਰ ਜਾਣ ਕਿੱਲ, ਇਹ ਅੱਜ ਦੁਪਹਿਰੇ ਬਣਾਈ। ਆਖੋ ਸਤਨਾਮ ਸ੍ਰੀ। ਜਾਣਾ ਅੱਖੀਆਂ ਚੋਂ ਜੋਤੀ ਨੇ, ਕਿੱਲਾਂ ਨੇ ਅੱਖਾਂ ਵਿੱਚ ਫਿਰ ਜਾਣਾ, ਅੱਖਾਂ ਦੀ ਰੋਸ਼ਨੀ ਨੇ ਚਲੇ ਜਾਣਾ। ਆਖੋ ਸਤਨਾਮ ਸ੍ਰੀ। ਵੇਖਦਿਆਂ ਵੇਖਦਿਆਂ ਆ ਜਿਹੜੇ ਕਾਲੇ ਬਿੰਦੂ ਨੇ, ਇਹਨਾਂ ਨੇ ਸੜ ਜਾਣਾ, ਇਹਨਾਂ ਨੇ ਖਤਮ ਹੋ ਜਾਣਾ। ਆਖੋ ਸਤਨਾਮ ਸ੍ਰੀ। ਹਾਂਜੀ।
ਫਿਰ ਜਾਣਾ ਕਿਲ ਜਾਣਾ ਅੱਖੀਆਂ ਚੋਂ ਜੋਤੀ ਨੇ, ਟੁੱਟ ਜਾਣੇ ਸਿਪ ਸੜ ਜਾਣੇ ਤੇਰੇ ਮੋਤੀ ਨੇ, ਟੁੱਟ ਜਾਣਾ।
ਕਿਲ ਜਾਣਾ ਅੱਖੀਆਂ ਚੋਂ ਜੋਤੀ ਨੇ, ਟੁੱਟ ਜਾਣੇ ਸਿਪ ਦੋਵੇਂ, ਸੜ ਜਾਣੇ ਮੋਤੀ ਨੇ। ਜ਼ਿੰਦਗੀ ਦੇ ਰਹਿੰਦੇ ਬਾਕੀ ਥੋੜੇ ਹੀ ਹੰਗਾਰੇ ਨੇ, ਤੇਰੇ ਬਿਨਾ ਸਾਈਆਂ ਸਾਰੇ ਟੁੱਟ ਗਏ ਸਹਾਰੇ ਨੇ। ਤੇਰੇ ਬਿਨਾ ਸਾਈਆਂ ਸਾਰੇ ਟੁੱਟ ਗਏ ਸਹਾਰੇ ਨੇ। ਪਾਇਆ ਸੀ ਪਿਆਰ ਅਸਾਂ ਦਿਲਬਰ ਨਿਭਾ ਲਿਆ। ਆਖ।